ਭਾਵੇਂ ਭਾਰਤ ਵਿੱਚ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਭ੍ਰਿਸ਼ਟ ਲੋਕਾਂ ਦੇ ਉੱਤੇ ਵੱਡੀਆਂ ਕਾਰਵਾਈਆਂ ਤਾਂ ਕਰ ਦਿੱਤੀਆਂ ਜਾਂਦੀਆਂ ਨੇ, ਪਰ ਫਿਰ ਵੀ ਭ੍ਰਿਸ਼ਟਾਚਾਰ ਦੀ ਸਮੱਸਿਆ ਪੂਰੇ ਤੌਰ ਤੇ ਖਤਮ ਨਹੀਂ ਹੋਈ। ਇੱਕ ਰਿਪੋਰਟ ਸਾਹਮਣੇ ਆਈ ਹੈ ਜਿਸ ਦੇ ਵਿੱਚ ਕਈ ਮੁਲਕਾਂ ਦੀ ਸੂਚੀ ਦੇ ਵਿੱਚੋਂ ਭਾਰਤ ਦਾ ਭ੍ਰਿਸ਼ਟਾਚਾਰ ਦੇ ਮਾਮਲੇ ਦੇ ਵਿੱਚ ਕਿੰਨਵਾਂ ਸਥਾਨ ਆਇਆ ਹੈ, ਇਸ ਨੂੰ ਲੈ ਕੇ ਤੁਹਾਨੂੰ ਦੱਸਾਂਗੇ। ਦੱਸ ਦਈਏ ਕਿ ਸਾਲ ਦੋ ਹਜ਼ਾਰ ਤੇਈ ਲਈ ਭ੍ਰਿਸ਼ਟਾਚਾਰ ਦੇ ਸਬੰਧ ਵਿੱਚ ਜਾਰੀ ਕੀਤੀ ਗਈ ਇੱਕ ਸੌ ਅੱਸੀ ਮੁਲਕਾਂ ਦੀ ਸੂਚੀ ਦੇ ਵਿੱਚ ਭਾਰਤ ਤਰਾਨਵੇਂ ਸਥਾਨ ਤੇ ਹੈ, ਕਿਉਂਕਿ ਇਸ ਦਾ ਕੁੱਲ ਸਕੋਰ ਕਾਫੀ ਹੱਦ ਤੱਕ ਪਿਛਲੇ ਸਾਲ ਵਰਗਾ ਹੀ ਰਿਹਾ ਹੈ। ਮਾਹਿਰਾਂ ਤੇ ਕਾਰੋਬਾਰੀ ਲੋਕਾਂ ਦੇ ਵੱਲੋਂ ਜਨਤਕ ਖੇਤਰ ਦੇ ਭ੍ਰਿਸ਼ਟਾਚਾਰ ਦੇ ਅਨੁਮਾਨ ਅਨੁਮਾਨਿਤ ਪੱਧਰ ਦੇ ਆਧਾਰ ਦੇ ਉੱਤੇ ਤਿਆਰ ਕੀਤੀ ਇਹ ਸੂਚੀ ਇੱਕ ਸੌ ਅੱਸੀ ਮੁਲਕਾਂ ਨੂੰ ਰੈਂਕਿੰਗ ਦਿੰਦੀ ਹੈ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਭਾਰਤ ਦਾ ਕੁੱਲ ਸਕੋਰ ਉਨਤਾਲੀ ਰਿਹਾ, ਜਦੋਂ ਕਿ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਇਹ ਸਕੋਰ ਚਾਲੀ ਸੀ। ਪਿਛਲੇ ਸਾਲ ਭਾਰਤ ਦਾ ਰੈਂਕ ਪਚਾਸੀ ਸੀ। ਰਿਪੋਰਟ ਅਨੁਸਾਰ ਭਾਰਤ 'ਚ ਸਕੋਰ ਦਾ ਉਤਰਾਅ ਚੜ੍ਹਾਅ ਜਿਹੜਾ ਇੰਨਾ ਛੋਟਾ ਹੈ ਕਿ ਕਿਸੇ ਵੀ ਅਹਿਮ ਤਬਦੀਲੀ ਤੇ ਕੋਈ ਠੋਸ ਨਤੀਜਾ ਨਹੀਂ ਕੱਢਿਆ ਜਾ ਸਕਦਾ। ਹਾਲਾਂਕਿ ਚੋਣਾਂ ਤੋਂ ਪਹਿਲਾਂ ਭਾਰਤ ਦੇ ਵਿੱਚ ਨਾਗਰਿਕਾਂ ਲਈ ਮੌਲਿਕ ਖੁੱਲ੍ਹ ਦੇ ਦਾਇਰੇ ਦੇ ਵਿੱਚ ਕਮੀ ਦੇਖੀ ਜਾ ਰਹੀ ਸੀ, ਜਿਸ ਦੇ ਵਿੱਚ ਇੱਕ ਬਿੱਲ ਦਾ ਪਾਸ ਹੋਣਾ ਵੀ ਸ਼ਾਮਲ ਹੈ ਜੋ ਬੁਨਿਆਦੀ ਅਧਿਕਾਰਾਂ ਲਈ ਗੰਭੀਰ ਖਤਰਾ ਹੋ ਸਕਦਾ ਹੈ। ਦੱਖਣੀ ਏਸ਼ੀਆ ਦੇ ਵਿੱਚ ਪਾਕਿਸਤਾਨ ਅਤੇ ਸ਼੍ਰੀਲੰਕਾ ਦੋਵੇਂ ਕ੍ਰਮਵਾਰ ਕਰਜ਼ੇ ਤੇ ਸਿਆਸੀ ਬੇਯਕੀਨੀ ਦੀ ਸਥਿਤੀ ਦੇ ਨਾਲ ਨਜਿੱਠ ਰਹੇ ਨੇ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਹਾਲਾਂਕਿ ਦੋਵਾਂ ਮੁਲਕਾਂ ਦੇ ਵਿੱਚ ਨਿਆਂਪਾਲਿਕਾ ਦੀ ਮਜ਼ਬੂਤ ਨਿਗਰਾਨੀ ਹੈ ਜੋ ਕਿ ਸਰਕਾਰ ਨੂੰ ਕੰਟਰੋਲ ਹੇਠ ਰੱਖਣ ਦੇ ਵਿੱਚ ਮਦਦ ਕਰ ਰਹੀ ਹੈ। ਪਾਕਿਸਤਾਨ ਦੇ ਸੁਪਰੀਮ ਕੋਰਟ ਨੇ ਆਪਣੇ ਸੰਵਿਧਾਨ ਦੀ ਧਾਰਾ ਉੱਨੀ ਏ ਦੇ ਤਹਿਤ ਪਹਿਲਾਂ ਤੋਂ ਪਾਬੰਦੀਸ਼ੁਦਾ ਸੰਸਥਾਵਾਂ ਤੱਕ ਇਸ ਅਧਿਕਾਰ ਦਾ ਵਿਸਤਾਰ ਕਰਕੇ ਨਾਗਰਿਕਾਂ ਦੇ ਸੂਚਨਾ ਅਧਿਕਾਰ ਨੂੰ ਮਜ਼ਬੂਤ ਕੀਤਾ ਹੈ। ਰਿਪੋਰਟ ਅਨੁਸਾਰ ਬੰਗਲਾਦੇਸ਼ ਸਭ ਤੋਂ ਘੱਟ ਵਿਕਸਿਤ ਮੁਲਕ ਦੀ ਸਥਿਤੀ ਤੋਂ ਬਾਹਰ ਆ ਗਿਆ ਤੇ ਆਰਥਿਕ ਵਿਕਾਸ, ਗਰੀਬੀ ਵਿੱਚ ਲਗਾਤਾਰ ਕਮੀ ਅਤੇ ਜੀਵਨ ਪੱਧਰ ਦੀਆਂ ਸਥਿਤੀਆਂ ਦੇ ਵਿੱਚ ਸੁਧਾਰ ਹੋ ਰਿਹਾ ਹੈ। ਸੂਚੀ ਦੇ ਵਿੱਚ ਚੀਨ ਦਾ ਛਿਹੱਤਰਵਾਂ ਰੈਂਕ ਹੈ, ਜਿਸ ਨੇ ਪਿਛਲੇ ਦਹਾਕੇ ਦੌਰਾਨ ਆਪਣੀ ਭ੍ਰਿਸ਼ਟਾਚਾਰ ਵਿਰੋਧੀ ਨੀਤੀ ਤਹਿਤ ਸੈਂਤੀ ਲੱਖ ਤੋਂ ਵੱਧ ਸਰਕਾਰੀ ਅਧਿਕਾਰੀਆਂ ਖਿਲਾਫ ਕਾਰਵਾਈ ਕੀਤੀ ਹੈ। ਇਸ ਸੂਚੀ ਦੇ ਵਿੱਚ ਨਿਊਜ਼ੀਲੈਂਡ ਦਾ ਤੀਜਾ, ਸਿੰਗਾਪੁਰ ਦਾ ਪੰਜਵਾਂ, ਆਸਟ੍ਰੇਲੀਆ ਦਾ ਚੌਦ੍ਹਵਾਂ, ਹਾਂਗਕਾਂਗ ਦਾ ਚੌਦ੍ਹਵਾਂ, ਜਾਪਾਨ ਦਾ ਸੋਲ੍ਹਵਾਂ, ਭੂਟਾਨ ਦਾ ਉਨੱਤੀਵਾਂ, ਤਾਈਵਾਨ ਦਾ ਅਠਾਈਵਾਂ, ਦੱਖਣੀ ਕੋਰੀਆ ਦਾ ਬੱਤੀਵਾਂ, ਉੱਤਰੀ ਕੋਰੀਆ ਦਾ ਇੱਕ ਸੌ ਬਹੱਤਰਵਾਂ ਅਤੇ ਮਿਆਂਮਾਰ ਤੇ ਅਫਗਾਨਿਸਤਾਨ ਦਾ ਇੱਕ ਸੌ ਬਾਹਠਵਾਂ ਸਥਾਨ ਆਇਆ। ਤਾਂ ਜਿਸ ਤਰੀਕੇ ਦੇ ਨਾਲ ਇਹ ਸਥਿਤੀਆਂ ਬਣੀਆਂ ਨੇ ਕਿ ਇੱਕ ਸੌ ਅੱਸੀ ਮੁਲਕਾਂ ਦੀ ਸੂਚੀ ਜਾਰੀ ਹੁੰਦੀ ਹੈ, ਜਿਸ ਦੇ ਵਿੱਚ ਭਾਰਤ ਦਾ ਤਰਾਨਵਾਂ ਸਥਾਨ ਆਉਂਦਾ ਹੈ ਭ੍ਰਿਸ਼ਟ ਮੁਲਕਾਂ ਦੀ ਸੂਚੀ ਦੇ ਵਿੱਚ। ਹਾਲਾਂਕਿ ਬਹੁਤ ਸਾਰੀਆਂ ਕਾਰਵਾਈਆਂ ਸਮੇਂ-ਸਮੇਂ ਦੀਆਂ ਸਰਕਾਰਾਂ ਵੱਲੋਂ ਭਾਰਤ ਵਿੱਚ ਸਾਬਕਾ ਮੰਤਰੀਆਂ, ਅਫਸਰਾਂ ਦੇ ਉੱਤੇ ਕੀਤੀਆਂ ਜਾਂਦੀਆਂ ਨੇ, ਪਰ ਬਾਵਜੂਦ ਇਸ ਦੇ ਇਹ ਜਿਹੜੀ ਰੈਂਕਿੰਗ ਹੈ ਇਸ ਦੇ ਵਿੱਚ ਗਿਰਾਵਟ ਦਰਜ ਨਹੀਂ ਕੀਤੀ ਗਈ ਬਾਹਲੇ ਵੱਡੇ ਪੱਧਰ ਤੇ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਮਾਨ ਸਰਕਾਰ ਬਣਨ ਤੋਂ ਬਾਅਦ ਐਂਟੀ ਕਰਪਸ਼ਨ ਹੈਲਪਲਾਈਨ ਨੰਬਰ ਜਾਰੀ ਕੀਤੀ ਗਈ ਸੀ, ਜਿਸ ਤੋਂ ਬਾਅਦ ਕਿ ਅਫਸਰਾਂ ਦੇ ਵਿੱਚ, ਲੀਡਰਾਂ ਦੇ ਵਿੱਚ ਡਰ ਦਾ ਮਾਹੌਲ ਸੀਗਾ ਤੇ ਭ੍ਰਿਸ਼ਟਾਚਾਰ ਨੂੰ ਲੈ ਕੇ ਕਾਫੀ ਜਿਹੜੇ ਮਾਮਲੇ ਨੇ ਉਹ ਘੱਟ ਦਰਜ ਕੀਤੇ ਗਏ, ਕਿਉਂਕਿ ਵਿਜੀਲੈਂਸ ਵੱਲੋਂ ਸਖਤੀ ਨਾਲ ਪਹਿਲੇ ਦੌਰ ਵਿੱਚ ਅਜਿਹੀਆਂ ਕਾਰਵਾਈਆਂ ਹੋਈਆਂ ਕਿ ਅਫਸਰਾਂ ਦੇ ਵਿੱਚ ਜਾਂ ਕਹਿ ਲਈਏ ਕਿ ਜਿਹੜੇ ਅਜਿਹੇ ਲੋਕ ਸੀ, ਭ੍ਰਿਸ਼ਟ ਲੋਕ ਸੀ, ਉਹਨਾਂ ਦੇ ਵਿੱਚ ਡਰ ਦਾ ਮਾਹੌਲ ਬਣ ਗਿਆ। ਪਰ ਜਿਹੜੀ ਇਹ ਇਕੱਲੇ ਪੰਜਾਬ ਸਟੇਟ ਦੀ ਰੈਂਕਿੰਗ ਹੈ ਜਾਂ ਇਹ ਅਜਿਹੇ ਮਾਮਲਿਆਂ ਨੂੰ ਠੱਲ ਪਈ ਹੈ, ਉਸ ਦਾ ਜੇਕਰ ਦੇਸ਼ ਤੇ ਪੂਰੇ ਤੁਲਨਾ ਕਰਕੇ ਦੇਖੀ ਜਾਵੇ ਤਾਂ ਉਸ ਹਿਸਾਬ ਦੇ ਨਾਲ ਕੋਈ ਬਾਹਲਾ ਅਸਰ ਨਹੀਂ ਪੈਂਦਾ, ਕਿਉਂਕਿ ਜੇਕਰ ਸਾਰੀਆਂ ਸਟੇਟਾਂ ਵਿੱਚ ਇਸ ਤਰੀਕੇ ਨਾਲ ਸਖਤੀ ਵਰਤੀ ਜਾਂਦੀ ਹੈ, ਸਖਤ ਕਾਰਵਾਈਆਂ ਹੁੰਦੀਆਂ ਨੇ, ਤਾਂ ਸੁਭਾਵਿਕ ਤੌਰ ਤੇ ਭਾਰਤ ਦਾ ਜਿਹੜਾ ਇਹ ਤਰਾਨਵਾਂ ਸਥਾਨ ਹੈ ਇਸ ਦੇ ਵਿੱਚ ਗਿਰਾਵਟ ਆ ਸਕਦੀ ਹੈ, ਕਿਉਂਕਿ ਇਸ ਤਰੀਕੇ ਨਾਲ ਜੇਕਰ ਕਾਰਵਾਈਆਂ ਹੋਣ, ਕਿਉਂਕਿ ਵਿਜੀਲੈਂਸ ਵੱਲੋਂ ਇੱਕ ਵੱਡੇ ਪੱਧਰ ਦੇ ਉੱਤੇ ਇੱਕ ਲਹਿਰ ਚਲਾ ਕੇ ਕਾਰਵਾਈਆਂ ਹੋਈਆਂ ਸੀ। ਇੱਕ ਤੋਂ ਬਾਅਦ ਇੱਕ ਲੀਡਰ ਜੇਲ੍ਹ ਜਾਂਦਾ ਨਜ਼ਰ ਆਇਆ, ਇੱਕ ਤੋਂ ਬਾਅਦ ਇੱਕ ਅਫਸਰ ਜੇਲ੍ਹ ਜਾਂਦਾ ਨਜ਼ਰ ਆਇਆ ਤੇ ਹੁਣ ਵੀ ਇਹ ਨਿਰੰਤਰ ਕਾਰਵਾਈਆਂ ਜਾਰੀ ਨੇ। ਜੇਕਰ ਦੇਸ਼ ਦੀ ਗੱਲ ਕੀਤੀ ਜਾਵੇ, ਹੋਰ ਸੂਬਿਆਂ ਦੇ ਵਿੱਚ ਭਾਵੇਂ ਈਡੀ ਦੀਆਂ ਕਾਰਵਾਈਆਂ ਹੋ ਰਹੀਆਂ ਨੇ ਕਰਪਸ਼ਨ ਨੂੰ ਲੈ ਕੇ, ਭਾਵੇਂ ਸੀਬੀਆਈ ਦੀਆਂ ਹੋ ਰਹੀਆਂ ਨੇ, ਪਰ ਫਿਰ ਵੀ ਉਸ ਤਰੀਕੇ ਦੇ ਨਾਲ ਇਹ ਕਾਰਵਾਈ ਨਹੀਂ ਹੋ ਰਹੀ ਜਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ, ਕਿਉਂਕਿ ਭ੍ਰਿਸ਼ਟਾਚਾਰ ਦੀ ਜਿਹੜੀ ਇੱਕ ਵੱਡੀ ਸਮੱਸਿਆ ਲੰਬੇ ਸਮੇਂ ਤੋਂ ਚੱਲੀ ਆ ਰਹੀ ਹੈ, ਉਸ ਨੂੰ ਪੂਰੇ ਤਰੀਕੇ ਦੇ ਨਾਲ ਰੋਕਥਾਮ ਉਸ ਦੀ ਨਹੀਂ ਲੱਗੀ ਹੈਗੀ। ਅਜੇ ਵੀ ਬਹੁਤ ਸਾਰੇ ਲੋਕ ਅਜਿਹੇ ਨੇ ਜਿਹੜੇ ਕਿ ਕਰਪਸ਼ਨ ਕਰਦੇ ਨੇ, ਭਾਵੇਂ ਕੋਈ ਟੈਕਸ ਦੇ ਵਿੱਚ ਕਰਦਾ ਹੈ, ਭਾਵੇਂ ਸਰਕਾਰੀ ਦਫ਼ਤਰਾਂ ਦੀ ਗੱਲ ਕੀਤੀ ਜਾਵੇ, ਭਾਵੇਂ ਲੀਡਰਾਂ ਵੱਲੋਂ ਕਰਪਸ਼ਨ ਕੀਤੀ ਜਾਂਦੀ ਹੈ, ਤੇ ਇਲਜ਼ਾਮ ਬਹੁਤ ਵੱਡੇ ਲੱਗਦੇ ਨੇ। ਵੱਡੇ ਵੱਡੇ ਲੀਡਰ ਸ਼ਿਕੰਜੇ ਦੇ ਵਿੱਚ ਨੇ, ਤਾਂ ਜੇਕਰ ਉਹੀ ਲੀਡਰ, ਵੱਡੇ ਲੀਡਰ ਹੀ ਅਜਿਹੀਆਂ ਚੀਜ਼ਾਂ ਕਰਨਗੇ ਤਾਂ ਆਮ ਲੋਕਾਂ ਤੇ ਉਸਦਾ ਕੀ ਅਸਰ ਪਏਗਾ? ਜੇਕਰ ਆਉਣ ਵਾਲੇ ਸਮੇਂ ਵਿੱਚ ਪੰਜਾਬ ਦੀ ਤਰਜ਼ ਦੇ ਉੱਤੇ ਬਾਕੀ ਸੂਬਿਆਂ 'ਚ ਕਾਰਵਾਈਆਂ ਹੁੰਦੀਆਂ ਨੇ ਤਾਂ ਸੁਭਾਵਿਕ ਤੌਰ ਦੇ ਉੱਤੇ ਇਸ ਦੀ ਰੈਂਕਿੰਗ ਘਟ ਵੀ ਸਕਦੀ ਹੈ। ਪਰ ਇੱਕ ਵਾਰ ਫਿਰ ਤੋਂ ਦੱਸ ਦਈਏ ਦਰਸ਼ਕਾਂ ਨੂੰ ਕਿ ਇੱਕ ਸੌ ਅੱਸੀ ਮੁਲਕਾਂ ਦੀ ਜਿਹੜੀ ਸੂਚੀ ਜਾਰੀ ਹੋਈ ਸੀ, ਉਹਦੇ ਵਿੱਚ ਤਰਾਨਵੇਂ ਨੰਬਰ ਦੇ ਉੱਤੇ ਭਾਰਤ ਦਾ ਸਥਾਨ ਹੈ ਜਿਹੜਾ ਉਹ ਦਰਜ ਕੀਤਾ ਗਿਆ ਹੈ ਕਰਪਸ਼ਨ ਦੇ ਮਾਮਲੇ ਦੇ ਵਿੱਚ ਭ੍ਰਿਸ਼ਟ ਮੁਲਕਾਂ ਦੀ ਸੂਚੀ ਦੇ ਵਿੱਚ। ਹਾਲਾਂਕਿ ਇੱਕ ਸੌ ਦੋ ਸੌ ਦੇ ਕਰੀਬ ਜਿਹੜੀਆਂ ਪੂਰੇ ਵਿਸ਼ਵ ਦੇ ਵਿੱਚ ਕੰਟਰੀਆਂ ਨੇ, ਬਹੁਤ ਸਾਰੇ ਦੇਸ਼ਾਂ ਅਜਿਹੇ ਨੇ ਜਿਨ੍ਹਾਂ ਦੀ ਰੈਂਕਿੰਗ ਨਹੀਂ ਆਈ ਹੈਗੀ, ਪਰ ਇੱਕ ਸੌ ਅੱਸੀ ਦੇਸ਼ਾਂ ਦੀ, ਜ਼ਿਆਦਾਤਰ ਦੇਸ਼ਾਂ ਦੀ ਰੈਂਕਿੰਗ ਆਈ ਹੈ। ਉਸ ਦੇ ਵਿੱਚ ਜਿਹੜਾ ਇਹ ਸਥਾਨ ਦਰਜ ਕੀਤਾ ਗਿਆ ਉਸ ਦੇ ਵਿੱਚ ਗਿਰਾਵਟ ਆ ਸਕਦੀ ਹੈ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਇਸ ਪਾਸੇ ਧਿਆਨ ਦੇਣ, ਭ੍ਰਿਸ਼ਟਾਚਾਰ ਦੇ ਮਾਮਲਿਆਂ ਵਿੱਚ ਵੱਡੀਆਂ ਕਾਰਵਾਈਆਂ ਹੋਣ ਤਾਂ ਹਾਲਾਤ ਬਦਲ ਸਕਦੇ ਨੇ। ਜੁੜੇ ਰਹੋ nidarpunjabimedia ਨਾਲ, ਦਿਓ ਇਜਾਜ਼ਤ, ਧੰਨਵਾਦ।